ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਦੋਸਤੋ, ਅੱਜ ਜਿਹੜੀ ਤੁਹਾਨੂੰ ਮੈਂ ਕੱਟੀ ਦਿਖਾ ਰਿਹਾ, ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਵਾਈਟ ਫੇਸ ਦੇ ਵਿੱਚ ਕੱਟੀ ਹੋਵੇ, ਜਿਹਦੀ ਜਾਇਜ਼ ਜਿਹੀ ਮਾਰਕਿੰਗ ਹੋਵੇ ਤੇ ਛੋਟੀ ਉਮਰ ਦੀ ਹੋਵੇ। ਸੋ ਅੱਜ ਬੱਚਾ ਤੁਹਾਨੂੰ 4 ਕੁ ਮਹੀਨੇ ਦਾ ਬੱਚਾ ਦਿਖਾਉਣ ਲੱਗਾ। ਸੋ ਤੁਸੀਂ ਦੇਖ ਸਕਦੇ ਆ ਇਹਦੇ ਚਾਰੇ ਪੈਰਾਂ ਤੇ ਮੰਨ ਲਓ ਵਾਈਟਨੈਸ ਜਿਹੜੀ ਦੇਖ ਸਕਦੇ, ਜਾਇਜ਼ ਜਿਹੀ ਮਾਰਕਿੰਗ, ਅਗਲੇ ਪੈਰ ਵੀ ਇਹਦੇ ਚਿੱਟੇ ਦੇਖ ਸਕਦੇ ਆ, ਪਿਛਲੇ ਵੀ ਤੇ ਪੂਛ ਵੀ। ਇੱਧਰ ਸੂਪ ਉੱਪਰ ਵੀ ਇਹਦੇ ਵਾਲ ਹੈਗੇ ਚਿੱਟੇ। ਆਹ ਜਿਹੜੇ ਇਹਦੇ ਥਣ ਆ ਦੋਸਤੋ, ਆ ਕਰ ਸਕਦੇ ਤੁਸੀਂ ਚੈੱਕ, ਚਾਰੇ ਥਣ ਆ ਕੱਲੇ ਕੱਲੇ। ਸੋ ਆਹ ਚੈੱਕ ਕਰਿਓ, ਬਾਕੀ ਫੇਸ ਦੀ ਬਿਊਟੀ ਕਰ ਲਿਓ ਚੈੱਕ ਸੋਹਣਿਓ ਸੱਜਣੋ, ਕਿਉਂਕਿ ਕਈਆਂ ਵੀਰਾਂ ਨੇ ਦੂਰੋਂ ਆਉਣਾ ਹੁੰਦਾ, ਸੋ ਆਪਦੀ ਉਸ ਹਿਸਾਬ ਨਾਲ ਪਰਖ ਕਰਕੇ। ਬਾਕੀ ਧੁੰਨ ਲੰਮੇ ਦੀ ਆ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਮੰਨ ਲਓ ਇਹ ਕੱਟੀ 'ਚ ਵੀ ਹੈਗੀਆਂ। ਤੇ ਬਾਕੀ ਤੁਸੀਂ ਆਪਦੀ ਸਮਝ ਮੁਤਾਬਕ ਜਿਹੜੇ ਵੀਰ ਨੇ ਕੋਈ ਛੋਟਾ ਬੱਚਾ ਲੈ ਕੇ ਤਿਆਰ ਕਰਨਾ ਹੋਵੇ ਤਾਂ ਉਹ ਆਪਣੇ ਨਾਲ ਸੰਪਰਕ ਕਰ ਲਵੇ। ਜਿਹੋ ਜਿਹੀ ਇਹਨੂੰ ਖਾਦ ਖੁਰਾਕ ਪਾਉਂਗੇ, ਉਹੋ ਜਿਹਾ ਹੀ ਇਹਨੂੰ ਤਿਆਰ ਕਰ ਸਕਦੇ ਆ। ਪਿੱਛੇ ਪੁੱਛੇ ਦੀ ਪੂਰੀ ਚੱਕਵੀਂ ਆ ਦੋਸਤੋ, ਇੱਥੋਂ ਇਹਦੀ ਬਣਤਰ ਦਾ ਪਤਾ ਲੱਗ ਜੂ ਤੁਹਾਨੂੰ। ਖੜਦੀ ਖੁੜਦੀ ਪੂਰੀ ਐ ਗੱਡਮੀ ਆ। ਬਾਕੀ ਸਾਂਭਣ ਵਾਲਾ ਜੇ ਕੋਈ ਵੀਰ ਇਹਨੂੰ ਲਿਜਾਣਾ ਚਾਹਵੇ ਤੇ ਉਹ ਆਪਣੇ ਫਾਰਮ ਤੇ ਲਿਜਾ ਸਕਦਾ, ਕਿਉਂਕਿ ਕੱਟੀ ਵਧੀਆ ਬਲੱਡ ਲਾਈਨ ਦੀ ਆ। ਬਾਕੀ ਤੁਸੀਂ ਆਪਦੀ ਸਮਝ ਮੁਤਾਬਕ ਇਹਨੂੰ ਖਰੀਦ ਕੇ ਲਿਜਾ ਸਕਦੇ ਆ, ਜਿਹੜੇ ਵੀਰਾਂ ਨੇ ਆਪਦੇ ਘਰੇ ਤਿਆਰ ਕਰਨੀ। ਨਿਸ਼ਾਨੀਆਂ ਸਾਰੀਆਂ ਪੂਰੀਆਂ, ਜਾਇਜ਼ ਜਿਹੀ ਮਾਰਕਿੰਗ, ਜ਼ੁਬਾਨ ਗੁਲਾਬੀ, ਅੱਖ ਪੂਰੀ ਨੀਲੀ ਰਾਵੀ ਵਾਲੀ। ਸੋ ਜੇ ਕਿਸੇ ਨੂੰ ਮੇਰੇ ਕਿਸਾਨ ਭਰਾ ਨੂੰ ਇਹ ਪਸੰਦ ਆਵੇ ਤਾਂ ਸੰਪਰਕ ਕਰਿਓ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ।